ਹਾਂਜੀ, ਅੱਜ ਇਹ ਡਿਪਟੀ ਮੇਅਰ ਤੁਹਾਨੂੰ ਅਹੁਦਾ ਦਿੱਤਾ ਗਿਆ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਕਿਹਦਾ ਧੰਨਵਾਦ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਮਾਂ ਦਾ ਧੰਨਵਾਦ ਕਰੂੰਗਾ, ਜਿਨੇ ਮੈਨੂੰ ਹਮੇਸ਼ਾ ਮਿਹਨਤ ਕਰਨ ਦੀ ਸਿੱਖਿਆ ਦਿੱਤੀ ਹੈ। ਮੇਰੀ ਬਜ਼ੁਰਗ ਮਾਂ ਪਚੱਤਰ ਸਾਲ ਦੀ, ਉਹ ਹਮੇਸ਼ਾ ਸਵੇਰ ਨੂੰ ਜਾਣ ਲੱਗਿਆ ਇਹ ਕਹਿ ਕੇ ਤੋਰਦੀ ਸੀ ਵੀ ਇਮਾਨਦਾਰੀ ਨਾਲ ਕੰਮ ਕਰੀ। ਅੱਜ ਪਾਰਟੀ ਦੇ ਵਿੱਚ ਬਹੁਤ ਤਜਰਬੇਕਾਰ ਲੋਕ ਸੀਗੇ ਤੇ ਪਾਰਟੀ ਨੇ ਮੇਰੇ ਤੇ ਭਰੋਸਾ ਕਰਿਆ। ਮੈਂ ਵਿਸ਼ੇਸ਼ ਤੌਰ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਮੈਂ ਸੰਦੀਪ ਪਾਠਕ ਸਾਹਿਬ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਗਦੀਪ ਜੱਗੇ ਤੇ ਭਰੋਸਾ ਕਰਕੇ ਇੱਕ ਐਮਸੀ ਤੋਂ ਪਟਿਆਲੇ ਦਾ ਜਿਹੜਾ ਡਿਪਟੀ ਮੇਅਰ ਬਣਾਇਆ। ਮੈਂ ਤੁਹਾਡੇ ਚੈਨਲ ਜ਼ਰੀਏ ਵਿਸ਼ਵਾਸ ਦਿਵਾਨਾ ਹੈ ਕਿ ਹੁਣ ਜਗਦੀਪ ਜੱਗੇ ਦਾ ਦਫ਼ਤਰ ਦਾ ਦਰਵਾਜ਼ਾ ਤੁਸੀਂ ਠੁੱਡਾ ਮਾਰ ਕੇ ਖੋਲ੍ਹ ਲਿਓ, ਕਿਉਂਕਿ ਹੁਣ ਮੈਂ ਇਕੱਲਾ ਬਾਰਾਂ ਨੰਬਰ ਵਾਰਡ ਦਾ ਐਮਸੀ ਨਹੀਂ, ਪੂਰੇ ਪਟਿਆਲੇ ਸ਼ਹਿਰ ਦਾ ਡਿਪਟੀ ਮੇਅਰ ਹੈ। ਮੇਰੀਆਂ ਭੈਣਾਂ ਖੜੀਆਂ ਜਿਹੜੀਆਂ ਕੌਂਸਲਰ ਬਣ ਕੇ ਆਈਆਂ ਹਲਕਾ ਪਟਿਆਲਾ ਦਿਹਾਤੀ ਤੋਂ। ਹਲਕਾ ਪਟਿਆਲਾ ਦਿਹਾਤੀ ਮੈਂ ਪਿਛਲੇ ਬਾਰਾਂ ਸਾਲ ਤੋਂ ਉੱਥੇ ਕੰਪੇਨ ਕਰਦਾ ਆਇਆ, ਲੜਦਾ ਆਇਆ। ਮੈਂ ਇਹਨਾਂ ਭੈਣਾਂ ਨੂੰ ਕਹਿ ਕੇ ਚੱਲਿਆ ਕਿ ਹੁਣ ਆਪਾਂ ਸਾਰਿਆਂ ਨੇ ਰਲ ਕੇ ਪਟਿਆਲੇ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਕਰਾਉਣਾ ਹੈ। ਆਪਾਂ ਪਟਿਆਲੇ ਨੂੰ ਇੱਕ ਨਵਾਂ ਪਟਿਆਲਾ ਬਣਾਉਣਾ ਹੈ। ਵਿਸ਼ੇਸ਼ ਤੌਰ ਤੇ ਡਾਕਟਰ ਬਲਵੀਰ ਸਿੰਘ ਜੀ ਦਾ ਧੰਨਵਾਦ, ਅਜੀਤਪਾਲ ਕੋਹਲੀ ਜੀ ਦਾ ਧੰਨਵਾਦ, ਮੈਂ ਹਰਮੀਤ ਸਿੰਘ ਪਠਾਨ ਮਾਜਰਾ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੱਗਾ ਜੀ, ਇਹ ਔਂਕੜਾਂ ਦਾ ਸਾਹਮਣਾ ਕਰਨਾ ਪਏਗਾ, ਸਮਾਂ ਘੱਟ ਹੈ ਤੇ ਕਾਫੀ ਜ਼ਿਆਦਾ ਦਿੱਕਤਾਂ ਵੀ ਆਉਣਗੀਆਂ, ਕਿਸ ਤਰ੍ਹਾਂ ਦੇਖੋਗੇ ਉਹਨੂੰ?
ਜਿਸ ਤਰ੍ਹਾਂ ਔਂਕੜਾਂ ਸਾਡੇ ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਲੋਕਾਂ ਨੇ ਝੱਲੀਆਂ ਸੀ, ਉਸ ਤਰ੍ਹਾਂ ਹੀ ਔਕੜਾਂ ਅਸੀਂ ਝੱਲਾਂਗੇ। ਦੋ ਹਜ਼ਾਰ ਬਾਈ ਤੋਂ ਪਹਿਲਾਂ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਸੀ ਉਹ ਆਪਣੇ ਆਪ ਨੂੰ ਹੀ ਅੱਗੇ ਰੱਖਦੇ ਸੀ, ਦੂਜਿਆਂ ਨੂੰ ਨਹੀਂ ਅੱਗੇ ਆਉਣ ਦਿੰਦੇ ਸੀ। ਅੱਜ ਜਿਹੜੇ ਕੌਂਸਲਰ ਚੁਣ ਕੇ ਆਏ ਨੇ, ਇਹਨਾਂ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਲੜਾਈ ਲੜੀ ਹੈ। ਇਹ ਦੂਜੇ ਕੌਂਸਲਰਾਂ ਨੂੰ ਹਰਾ ਕੇ ਆਏ ਹੈ ਤੇ ਜਿੱਤ ਕੇ ਆਏ ਹੈ। ਮਿਸਾਲ ਤੁਹਾਡੇ ਸਾਹਮਣੇ ਹੈ। ਸਾਡੇ ਤਰਤਾਲੀ ਜਿਹੜੇ ਨੇ ਅੱਜ ਸੱਠਾਂ ਚੋਂ ਤਰਤਾਲੀ ਕੌਂਸਲਰ ਆਮ ਆਦਮੀ ਪਾਰਟੀ ਦੇ ਆ। ਅਸੀਂ ਉਹ ਸਾਰੀਆਂ ਔਕੜਾਂ ਨੂੰ ਲੜਾਈ ਲੜ ਕੇ ਛੇ ਮਹੀਨਿਆਂ ਦੇ ਵਿੱਚ ਪਟਿਆਲੇ ਨੂੰ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਬਹੁਤ ਵਧੀਆ ਸ਼ਹਿਰ ਪਟਿਆਲਾ ਬਣਾ ਦਾਂਗੇ।
ਪੰਜ ਗਰੰਟੀ ਅਮਨ ਅਰੋੜਾ ਨੇ ਐਲਾਨ ਕੀਤੇ ਸੀ, ਲੱਗਦਾ ਕਿੱਥੇ ਕਿਤੇ ਢਾਈ ਸਾਲ ਦਾ ਸਮਾਂ ਬੜਾ ਘੱਟ ਆ, ਪੰਜ ਜਿਹੜੀ ਗਰੰਟੀਆਂ ਪੂਰੀਆਂ ਹੋ ਸਕਣਗੀਆਂ?
ਅਰਵਿੰਦ ਕੇਜਰੀਵਾਲ ਸਾਹਿਬ ਨੇ ਜੋ ਗਰੰਟੀ ਆਵਾਮ ਨਾਲ ਕਰੀ ਹੈ, ਉਹਨਾਂ ਨੇ ਪੂਰੀ ਕਰੀ ਹੈ। ਲੋਕਾਂ ਨੂੰ ਖੁਸ਼ੀ ਹੈ ਕਿ ਸਾਡਾ ਬਿਜਲੀ ਦਾ ਬਿੱਲ ਮਾਫ ਹੈ, ਲੋਕਾਂ ਨੂੰ ਖੁਸ਼ੀ ਹੈ ਮੁਹੱਲਾ ਕਲੀਨਿਕ ਹੈ, ਲੋਕਾਂ ਨੂੰ ਖੁਸ਼ੀ ਹੈ ਕਿ ਬਿਨਾਂ ਪੈਸੇ ਤੋਂ ਸੱਠ ਸੱਤਰ ਹਜ਼ਾਰ ਨੌਕਰੀਆਂ ਮਿਲ ਗਈਆਂ। ਮੈਂ ਸਾਰਾ ਤੁਹਾਡੇ ਚੈਨਲ ਜ਼ਰੀਏ ਵਿਸ਼ਵਾਸ ਦਿਵਾਉਣਾ ਲੋਕਾਂ ਨੂੰ, ਜੋ ਅਮਨ ਅਰੋੜਾ ਜੀ ਨੇ ਗਰੰਟੀਆਂ ਦਿੱਤੀਆਂ ਉਹ ਬਹੁਤ ਜਲਦੀ ਪੂਰੀਆਂ ਕਰਾਂਗੇ।
ਧੰਨਵਾਦ।